ਹਾਂਜੀ, ਸਭ ਤੋਂ ਪਹਿਲਾਂ Shaan fashion boutique channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲਾ ਇਹ ਸੂਟ ਆਪਣਾ ਜੋ ਇਹ ਪਸ਼ਮੀਨੇ ਦੇ ਵਿੱਚ ਹੈ, ਲਾਈਟ ਜਿਹੇ ਫਰੋਜ਼ੀ ਕਲਰ ਦੇ ਵਿੱਚ, ਬੜਾ ਹੀ ਸੋਹਣਾ ਕਲਰ ਆ। ਇਹ ਤੁਸੀਂ ਦੇਖ ਸਕਦੇ ਹੋ ਇਹਦਾ ਪ੍ਰਿੰਟ ਇਦਾਂ ਲਾਈਨਾਂ ਦੇ ਵਿੱਚ ਜਿਗ ਜੈਗ ਦਾ ਪ੍ਰਿੰਟ ਬਣਿਆ ਹੋਇਆ, ਮਲਟੀ ਜਿਹੇ ਕਲਰ ਦੇ ਵਿੱਚ, ਬੜਾ ਪਿਆਰਾ ਜਿਹਾ ਪ੍ਰਿੰਟ ਆ, ਬਹੁਤ ਸੋਹਣਾ ਸਰਦਾਰੀ ਸੂਟ ਇਹ। ਹਾਂਜੀ, ਇਹ ਵਾਲਾ ਸੂਟ ਆ ਜੋ ਅਗਲਾ ਵਾਲਾ, ਇਹ ਆਪਣਾ ਬਲੈਕ ਕਲਰ ਦੇ ਵਿੱਚ ਰਹੇਗਾ। ਇਹ ਵੀ ਪਸ਼ਮੀਨਾ ਦੇ ਵਿੱਚ ਹੈ। ਇਹਦਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ। ਤੇ ਇਸ ਦੇ ਵਿੱਚ ਇਹ ਸੂਟ ਵੀ ਆਲ ਓਵਰ ਰਹੇਗਾ ਪੰਜ ਮੀਟਰ ਦਾ। ਤੇ ਇਸ ਦੇ ਅਗਲਾ ਸੂਟ ਹੈ ਜੋ ਉਹ ਫਰੋਜ਼ੀ ਕਲਰ ਦੇ ਵਿੱਚ ਰਹੇਗਾ। ਇਹਦੀ ਸ਼ਰਟ ਹੈ ਜੋ ਪ੍ਰਿੰਟਡ ਸ਼ਰਟ ਰਹੇਗੀ। ਇਹ ਸੈਮੀ ਪਸ਼ਮੀਨਾ ਦੇ ਵਿੱਚ ਹੈ ਤੇ ਇਸ ਦੇ ਨਾਲ ਬਾਟਮ ਹੈ ਜੋ ਸੈਲਫ ਪ੍ਰਿੰਟ ਦੇ ਵਿੱਚ ਹੈ, ਫਰੋਜ਼ੀ ਕਲਰ ਦੇ ਵਿੱਚ ਇਸ ਦੀ ਬਾਟਮ ਹੋਏਗੀ। ਹਾਂਜੀ, ਇਹ ਵਾਲਾ ਸੂਟ ਹੈ ਜੋ ਅਗਲਾ, ਇਹ ਕੋਟਰੇਜ ਦੇ ਵਿੱਚ ਹੈ। ਇਹ ਵਾਲਾ ਸੂਟ ਆਪਾਂ ਪਹਿਲਾਂ ਵੀ ਵੀਡੀਓ ਵਿੱਚ ਲੈ ਕੇ ਆਏ ਸੀਗੇ ਤੇ ਇਹਦੀ ਦੁਬਾਰਾ ਡਿਮਾਂਡ ਆ ਰਹੀ ਸੀ, ਆਪਾਂ ਤਾਂ ਕਰਕੇ ਦੁਬਾਰਾ ਇਸ ਦੀ ਵੀਡੀਓ ਬਣਾ ਰਹੇ ਹਾਂ। ਬੜਾ ਸੋਹਣਾ ਪ੍ਰਿੰਟ ਆ ਤੇ ਬੜਾ ਸਰਦਾਰੀ ਜਿਹਾ ਕਲਰ ਹੈ ਇਹ। ਤੇ ਇਸ ਦੇ ਨਾਲ ਪਲੇਨ ਬਾਟਮ ਆਏਗੀ, ਇਹ ਬਰਾਊਨ ਕਲਰ ਦੀ ਤਿੰਨ ਮੀਟਰ ਦੀ ਬਾਟਮ ਹੋਏਗੀ। ਹਾਂਜੀ, ਇਹਨਾਂ ਸੂਟਾਂ ਨਾਲ ਆਪਾਂ ਕਿਸੇ ਨਾਲ ਵੀ ਦੁਪੱਟਾ ਰੈਡੀ ਨਹੀਂ ਕੀਤਾ। ਜੇ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਰੈਡੀ ਕਰ ਖੁਦ ਵੀ ਕਰ ਸਕਦੇ ਹੋ, ਜੇ ਸਾਡੇ ਤੋਂ ਕਰਵਾਉਣਾ ਤਾਂ ਸਾਡੇ ਤੋਂ ਤੁਸੀਂ ਕਰਵਾ ਸਕਦੇ ਹੋ। ਪਲੇਨ ਪਸ਼ਮੀਨੇ ਦੇ ਸੂਟ ਲੈ ਕੇ ਆਏ ਆ। ਇਹ ਵਾਲਾ ਕਲਰ ਹੈ ਜੋ ਡਾਰਕ ਪੀਚ ਕਲਰ ਦੇ ਵਿੱਚ ਹੈ। ਇਹ ਰਾਮਟੈਕਸ ਦਾ ਪਸ਼ਮੀਨਾ ਹੋਗਾ, ਫੁੱਲ ਪੂਰਾ ਆਲ ਓਵਰ ਸੂਟ ਪੰਜ ਮੀਟਰ ਦਾ ਹੈ। ਜੇ ਤੁਸੀਂ ਕੋਈ ਵੀ ਇਹਦੇ ਨਾਲ ਮੈਚਿੰਗ ਸੂਟ ਰੈਡੀ ਕਰਨਾ, ਉਹ ਵੀ ਤੁਸੀਂ ਆਪਦੇ ਅਕੋਰਡਿੰਗ ਕਰਵਾ ਸਕਦੇ ਹੋ। ਇਹਦੇ ਤੇ ਆਪਾਂ ਵਰਕ ਕਰਵਾਉਣ ਲਈ ਦੇਣੇ ਆ ਇਹ, ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣ ਕੇ ਆ ਰਹੇ ਆ, ਰੈਡੀ ਕਰਵਾਉਣੇ ਆ ਆਪਾਂ। ਤੇ ਜੇ ਤੁਸੀਂ ਆਪਦੇ ਵੱਲੋਂ ਵੀ ਕੋਈ ਡਿਜ਼ਾਈਨ ਦੇਣਾ ਹੋਵੇ ਤੇ ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਕਈ ਮਸਟਰਡ ਕਲਰ ਦੇ ਵਿੱਚ ਹੈ। ਇਹ ਸਟੱਫ ਵੀ ਬਹੁਤ ਵਧੀਆ ਹੈ ਤੇ ਬੋਰ ਵਗੈਰਾ ਵੀ ਨਹੀਂ ਆਉਂਦੀ ਤੇ ਪੂਰਾ ਵਧੀਆ ਰਹਿੰਦਾ। ਇਹਦੇ ਤੇ ਤੁਸੀਂ ਲੈਸ ਵਗੈਰਾ ਲਗਾ ਕੇ ਵੀ ਕੋਈ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਹ ਇਹਦੇ ਵਿੱਚ ਪੀਚ ਕਲਰ ਦੇ ਵਿੱਚ ਹੈ।
ਤੇ ਇਸ ਦੇ ਵਿੱਚ ਇੱਕ ਆਪਣੇ ਕੋਲੇ ਬਲੈਕ ਕਲਰ ਦੇ ਵਿੱਚ ਵੀ ਹੈ ਇਹ ਵਾਲਾ। ਸਾਰੇ ਕਲਰ ਬਹੁਤ ਸੋਹਣੇ ਆ ਜੀ, ਤੇ ਹੋਰ ਵੀ ਕਲਰ ਆਪਣੇ ਕੋਲ ਬਹੁਤ ਅਵੇਲੇਬਲ ਨੇ। ਜੇ ਤੁਸੀਂ ਕੋਈ ਵੀ ਕਲਰ ਆਪਦੇ ਅਕੋਰਡਿੰਗ ਚੂਜ਼ ਕਰਕੇ ਰੈਡੀ ਕਰਵਾ ਸਕਦੇ ਹੋ, ਆਪਦਾ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ, ਆਪਾਂ ਵੀ ਤੁਹਾਨੂੰ ਨਾਲ ਡਿਜ਼ਾਈਨ ਸ਼ੇਅਰ ਕਰਾਂਗੇ ਜੋ ਆਪਾਂ ਰੈਡੀ ਕਰਵਾ ਰਹੇ ਹਾਂ। ਤੇ ਤੁਸੀਂ ਜੇ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਵੇ, ਸਾਡੇ ਦਿੱਤੇ ਹੋਏ WhatsApp number ਤੇ ਭੇਜ ਕੇ ਸਕਰੀਨਸ਼ਾਟ ਭੇਜ ਸਕਦੇ ਹੋ ਜਾਂ ਆਪਣੇ ਚੋਇਸ ਦੱਸ ਸਕਦੇ ਹੋ ਕਿ ਕਿੱਦਾਂ ਦਾ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੇ ਅਸੀਂ ਉਹ ਤੁਹਾਨੂੰ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅਗਲੀ ਵੀਡੀਓ ਨੂੰ।